ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ ਤੇ ਅਸੀਂ ਹਟੇ ਆਂ ਜੀ ਇੱਥੇ ਭਿੰਡੀਆਂ ਤੋੜ ਕੇ। ਮੈਂ ਹੁਣੇ ਹੁਣੇ ਭਿੰਡੀਆਂ ਤੋੜ ਕੇ ਦਿੱਤੀਆਂ ਸਹਿਜਪ੍ਰੀਤ ਨੂੰ। ਤੇ ਪਹਿਲਾਂ ਧਾਰਾਂ ਵਗੈਰਾ ਚੋਈਆਂ, ਹਲੇ ਪਾਣੀ ਰਹਿੰਦਾ ਏ, ਗੋਹਾ ਚੱਕਣ ਤੋਂ ਰਹਿੰਦਾ, ਕਾਫੀ ਕੰਮ ਪਏ ਨੇ ਹਲੇ ਆਪਣੇ। ਤੇ ਇੱਥੇ ਭਿੰਡੀਆਂ ਸਮਾਰੀਆਂ ਸੀਗੀਆਂ, ਇੱਕ ਬਾਲਟੀ ਮੈਂ ਚੱਕ ਕੇ ਅੰਦਰ ਲੈ ਗਈ, ਇਹ ਵੱਧ ਸੀਗੀਆਂ ਨਰਮ ਨਰਮ ਜਿਹੀਆਂ ਭਿੰਡੀਆਂ, ਫਿਰ ਲੈ ਕੇ ਚਲੇ ਗਿਆ ਸਹਿਜ। ਜਿਹੜੀਆਂ ਫਿਰ ਇਹੋ ਜਿਹੀਆਂ ਬੜੀਆਂ ਹੁੰਦੀਆਂ ਨੇ, ਉਹ ਅਸੀਂ ਛਾਂਟੀ ਕਰਕੇ ਘਰੇ ਰੱਖ ਲੈਂਦੇ ਹੁੰਦੇ ਹਾਂ। ਕਾਫੀ ਨਿਕਲ ਆਈਆਂ, ਅੰਦਰ ਪਈਆਂ ਨੇ ਕੁਛ। ਤੇ ਹੁਣ ਮੈਂ ਚੱਕਣ ਆਈ ਸੀਗੀ, ਬਾਲਟੀ ਘਟ ਗਈ ਸੀਗੀ। ਤੇ ਤਿੰਨ ਕੁ ਸ਼ਿਮਲਾ ਮਿਰਚਾਂ ਮੈਨੂੰ ਇਹ ਹੋਰ ਲੱਭੇ ਇਹਨਾਂ, ਕੁਛ ਉੱਪਰ ਚੀਰ ਕੇ ਰੱਖੇ ਇਹਨਾਂ ਨੇ, ਅੱਜ ਬਣਾਵਾਂਗੇ ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ। ਫਿਰ ਮੈਂ ਕਿਹਾ ਚੱਲ ਉਹਦੇ ਵਿੱਚੇ ਪੈ ਜੂਗੀ, ਫਿਰ ਮੈਂ ਵੀ ਤੋੜ ਲਈਆਂ ਹੁਣ। ਤੇ ਚਲੋ ਜੀ, ਕਰਦੇ ਹਾਂ ਹੋਰ ਕੰਮ ਕਾਰ। ਸਹਿਜਪ੍ਰੀਤ ਦਾ ਪਾਪਾ ਲੱਗਿਆ ਹੋਇਆ ਖੇਤ 'ਚ ਖੱਬਲ ਜਿਹੇ ਜਾਲਣ, ਤੇ ਜਸਕਰਨ ਆਪਾਂ ਗਿਆ ਹੋਇਆ ਪਾਰਕ ਦੇ ਵਿੱਚ ਖੇਲਣ। ਸਹਿਜ ਅੱਡੇ ਤੇ ਚਲੇ ਗਿਆ। ਬਾਕੀ ਹੁਣ ਮੈਂ ਲੱਗਦੀ ਹਾਂ ਆਪਣੇ ਪਸ਼ੂਆਂ ਦਾ ਕੰਮ ਨਿਬੇੜਨ। ਹਾਂ, ਪਾਣੀ ਪੀਣਾ? ਪਾਣੀ ਨੂੰ ਦੇਖਦੀ ਹਾਂ ਨਾ, ਨਾਲੇ ਗੋਹਾ ਚੱਕਾਂ, ਨਾਲੇ ਪਾਣੀ ਪਿਲਾਵਾਂ। ਧੂਣੀ ਲਾਤੀ ਆਪਾਂ ਨੇ। ਹੱਥਾਂ ਤੇ ਖਾਜ ਹੋਣ ਲੱਗ ਜਾਂਦੀ ਆ ਭਿੰਡੀਆਂ ਤੋੜ ਕੇ। ਭਿੰਡੀਆਂ ਤੋੜਨੀਆਂ ਕਿਹੜਾ ਸੌਖੀਆਂ ਨੇ। ਕੰਮ ਕੋਈ ਵੀ ਆ, ਸਾਰੇ ਕੰਮ 'ਚ ਮਿਹਨਤ ਬਹੁਤ ਆਉਂਦੀ ਆ। ਇੱਕ ਬਾਲਟੀ ਆ ਭਰ ਗਈ, ਇੱਕ ਉਹ ਭਰ ਗਈ। ਦੇਖਾਂਗੇ ਜੇ ਇਹਨਾਂ ਚੋਂ ਨਰਮ ਨਿਕਲ ਆਈਆਂ, ਫਿਰ ਆਪਾਂ ਚੀਰ ਕੇ ਬਣਾ ਲਾਂਗੇ, ਬਾਕੀ ਫਿਰ ਪਾ ਦਾਂਗੇ ਇੱਥੇ ਪਸ਼ੂਆਂ ਨੂੰ। ਤੇ ਭਾਂਡੇ ਟੀਂਡੇ ਵੀ ਹਾਲੇ ਆਪਣੇ ਇੱਥੇ ਹੀ ਪਏ ਨੇ, ਧਾਰਾਂ ਚੋ ਕੇ ਇੱਥੇ ਰੱਖੇ ਪਏ ਨੇ। ਚਲੋ ਜੀ, ਲੱਗਦੇ ਆ ਕੰਮ ਕਾਰ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਹੁਣ ਮੈਂ ਆ ਗਈ ਸੀਗੀ ਇੱਥੇ ਪਸ਼ੂਆਂ ਦੇ ਵਿੱਚ। ਭਿੰਡੀਆਂ ਵਗੈਰਾ ਤੋੜ ਲਈਆਂ ਸੀਗੀਆਂ ਤੇ ਸਹਿਜਪ੍ਰੀਤ ਨੂੰ ਦੇਤੀਆਂ ਸੀਗੀਆਂ ਤੋੜ ਕੇ, ਉਹ ਚਲੇ ਗਿਆ ਸੀਗਾ। ਤੇ ਸਭ ਤੋਂ ਪਹਿਲਾਂ ਮੈਂ ਗੋਹਾ ਚੱਕ ਦੂੰਗੀ ਤੇ ਉਸ ਤੋਂ ਬਾਅਦ ਪਾਣੀ ਪਿਲਾ ਦੂੰਗੀ। ਜਿਵੇਂ ਕਿ ਤੁਸੀਂ ਥੰਬਨੇਲ ਦੇਖ ਕੇ ਸੋਚ ਰਹੇ ਹੋਵੋਗੇ ਕਿ ਕਿਸ ਬੈਂਕ ਬਾਰੇ ਗੱਲ ਕਰ ਰਹੀ ਆ, ਵੀ ਉਸ ਬਾਰੇ ਤਾਂ ਇਹਨੇ ਹਲੇ ਗੱਲ ਕਰੀ ਓ ਹੈ ਨਹੀਂ। ਤੇ ਮੈਂ ਉਸ ਬੈਂਕ ਬਾਰੇ ਤੁਹਾਨੂੰ ਦੱਸਦੀ ਹਾਂ ਕਿ ਮੈਂ ਕਿਸ ਨੂੰ ਬੈਂਕ ਕਿਹਾ ਏ। ਮੈਂ ਬੈਂਕ ਕਹਿ ਰਹੀ ਹਾਂ ਜੀ ਇਹਨਾਂ ਪਸ਼ੂਆਂ ਨੂੰ। ਇਹ ਕਿਸੇ ਵੀ ਬੈਂਕ ਤੋਂ ਘੱਟ ਨਹੀਂ ਗੇ, ਜੇ ਤੁਸੀਂ ਸੋਚੋ ਤਾਂ।
ਇਹ ਸਾਡੇ ਬੈਂਕ ਨੇ ਤੇ ਜਿੱਥੇ ਨਾ ਆਪਾਂ ਪੈਸਾ ਲਗਾਵਾਂਗੇ ਤੇ ਦਿਨ ਪੇ ਦਿਨ ਵੱਧਦਾ ਏ, ਉਹ FD ਨਾਲੋਂ ਤੇਜ਼ੀ ਗੁਣਾ ਨਾਲ ਵੱਧਦਾ ਏ। ਜੇ ਕੋਈ ਵੀ ਪੈਸਾ ਆਪਾਂ FD ਦੇ ਵਿੱਚ ਰੱਖਦੇ ਹਾਂ ਨਾ, ਉਹ ਇੰਨੀ ਛੇਤੀ ਨਹੀਂ ਵੱਧਦਾ ਹੈਗਾ, ਜੋ ਆਪਾਂ ਪਸ਼ੂਆਂ 'ਤੇ ਲਗਾ ਦਿੰਦੇ ਹਾਂ ਤੇ ਉਹ ਵੱਧਦਾ ਏ। ਤੇ ਮੈਂ ਇਹ ਤਾਂ ਕਹਿ ਰਹੀ ਹਾਂ ਇਹਨਾਂ ਨੂੰ ਬੈਂਕ, ਕਿਉਂਕਿ ਜੀ ਮੈਂ ਤੁਹਾਨੂੰ ਦੱਸੂੰਗੀ ਕਿ ਵਿਦ ਪ੍ਰੂਫ ਕਿਉਂ ਕਿਹਾ ਏ। ਜਿਵੇਂ ਕਿ ਹੈ ਨਾ, ਹਰ ਇੱਕ ਨੂੰ ਹੁੰਦਾ ਏ ਵੀ ਆਪਾਂ ਪੈਸਾ ਹੈ ਨਾ, ਹਰ ਇੱਕ ਭੈਣ ਨੂੰ ਹੁੰਦਾ ਵੀ ਚਾਰ ਪੈਸੇ ਆਪਾਂ ਜੋੜ ਲਈਏ। ਆਪਾਂ ਕੁਛ ਨਾ ਪੈਸੇ ਜੋੜਦੇ ਰਹਿੰਦੇ ਹੁੰਦੇ ਹਾਂ ਜਦੋਂ ਕੋਈ ਵੀ ਕੰਮ ਕਰਦੇ ਹੁੰਦੇ ਹਾਂ, ਜਿਵੇਂ ਦੁੱਧ ਵਗੈਰਾ ਪਾਉਂਦੇ ਹਾਂ, ਉਹਦੇ ਵਿੱਚੋਂ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਜੋੜਦੇ ਰਹਿੰਦੇ ਹੁੰਦੇ ਹਾਂ। ਇਸ ਤਰ੍ਹਾਂ ਨਾ ਮੈਂ ਵੀ ਪੈਸੇ, ਮੈਨੂੰ ਵੀ ਚਾਹੇ ਸ਼ੌਂਕ ਕਹਿ ਲਓ, ਚਾਹੇ ਐਂ ਕਹਿ ਲਓ ਵੀ ਹੈ ਨਾ, ਆਪਦੇ ਕੱਲ੍ਹ ਵਾਸਤੇ, ਆਉਣ ਵਾਲੇ ਕੱਲ੍ਹ ਵਾਸਤੇ ਸੋਚਦੇ ਹਾਂ ਵੀ ਤਾਂ ਜੋੜ ਲੈਂਦੇ ਹਾਂ ਪੈਸੇ। ਇਸ ਤਰ੍ਹਾਂ ਮੈਂ ਨਾ ਥੋੜ੍ਹੇ ਥੋੜ੍ਹੇ ਪੈਸੇ ਜੋੜ ਰਹੀ ਸੀਗੀ ਤੇ ਮੇਰੇ ਕੋਲ ਨਾ 4000 ਰੁਪਈਆ ਹੋ ਗਿਆ ਸੀਗਾ। ਤੇ 4000 ਰੁਪਈਆ ਹੋਇਆ ਹੋਇਆ ਨਾ, ਫਿਰ ਮੈਂ ਇਹਦੇ ਪਾਪਾ ਨੂੰ ਕਿਹਾ ਵੀ ਮੈਨੂੰ ਨਾ ਇੱਕ ਨਾ ਕੋਈ ਪਸ਼ੂ ਲੈ ਕੇ ਦੇ ਦੇ। ਮੇਰੀ ਜ਼ਿਆਦਾਤਰ ਇਹ ਹੁੰਦੀ ਆ ਕੋਸ਼ਿਸ਼ ਕਿ ਮੈਂ ਸਾਰੇ ਪਸ਼ੂ ਆਪਣੇ ਘਰ ਦੇ ਪਾਲਾਂ। ਮੈਂ ਘਰ ਦੇ ਹੀ ਪਾਲ ਕੇ ਖੁਸ਼ ਹਾਂ, ਕਿਉਂਕਿ ਜੀ ਉਹਨਾਂ ਬਾਰੇ ਮੈਨੂੰ ਨੌਲੇਜ ਆ ਜਾਂਦੀ ਹੈ ਤੇ ਮੈਂ ਉਹਨਾਂ ਦੀ ਸਾਂਭ ਸੰਭਾਲ ਸਹੀ ਕਰ ਲੈਂਦੀ ਹਾਂ। ਜਿੰਨੇ ਵੀ ਮੇਰੇ ਪਸ਼ੂ ਨੇ, ਮੈਂ ਖੁਦ ਪਾਲੇ ਹੋਏ ਨੇ ਆਪ ਹੱਥੀਂ, ਜਿੰਨੇ ਵੀ ਹੁਣ ਤੱਕ ਸੇਲ ਕਰੇ ਨੇ ਉਹ ਵੀ। ਤੇ ਜਦੋਂ ਮੇਰੇ ਕੋਲ 4000 ਰੁਪਈਆ ਜੁੜ ਗਿਆ, ਮੈਂ ਇਹਦੇ ਪਾਪਾ ਨੂੰ ਕਿਹਾ ਵੀ ਕੋਈ ਵੱਛੀ ਲੈ ਕੇ ਦੇ ਮੈਨੂੰ। ਤੇ ਅੱਜ ਤੋਂ ਉਹਨਾਂ ਨੇ 2 ਸਾਲ ਪਹਿਲਾਂ ਮੈਨੂੰ ਇੱਕ ਵੱਛੀ ਲੈ ਕੇ ਦਿੱਤੀ। ਤੇ ਜਿਹੜੀ ਆ ਤੁਸੀਂ ਦੇਖ ਰਹੇ ਹੋ ਡੱਬੀ, ਇਹ ਮੈਂ ਉਸ ਟਾਈਮ 3500 ਦੀ ਲਈ ਤੀ ਤੇ 500 ਰੁਪਈਆ ਮਤਲਬ ਜਿਹੜਾ ਆਪਾਂ ਨੂੰ ਦਵਾਉਂਦਾ ਹੁੰਦਾ ਉਹਨੇ ਲੈ ਲਿਆ ਸੀਗਾ। ਮਤਲਬ 4000 'ਚ ਮੈਨੂੰ ਇਹ ਵੱਛੀ ਪੈ ਗਈ ਸੀਗੀ। ਇਹ ਵੱਛੀ ਮੈਨੂੰ 4000 'ਚ ਪਈ ਤੇ ਮੈਂ ਇਹਨੂੰ ਸਿਰਫ 3 ਤੋਂ 4 ਮਹੀਨੇ ਸਾਂਭਿਆ, ਮਤਲਬ ਇਹਦੀ ਸੇਵਾ ਕਰੀ, ਪਲੀ ਹੋਈ ਸੀ ਦੁੱਧ ਦੇ ਨਾਲ, ਇਹਦੀ ਸੇਵਾ ਕਰੀ, ਪਾਊਡਰ ਵਗੈਰਾ ਦਿੱਤਾ ਤੇ ਆਪਾਂ ਨੇ ਇਹ ਨਵੇਂ ਦੁੱਧ ਕਰਾ ਲਈ ਉਸ ਤੋਂ ਬਾਅਦ। ਤੇ ਸੇਵਾ ਵਧੀਆ ਕਰੀ ਤਾਂ ਕਰਕੇ ਇਹ ਇੱਕੋ ਹੀ ਟੀਕੇ ਨਾਲ ਆਪਣੇ ਕੋਲ ਰਹਿ ਗਈ ਸੀਗੀ। ਤੇ ਰਹਿਣ ਤੋਂ ਬਾਅਦ ਤੇ ਜਾਨੂੰ ਇਹਨੂੰ ਆਪਣੇ ਕੋਲ ਆਈ ਨੂੰ ਸਾਲ ਹੋਇਆ ਤੇ ਇਹ ਆਪਣੇ ਕੋਲ ਦੁੱਧ ਦੇਣ ਲੱਗ ਗਈ, ਸੂ ਪਈ ਸੀਗੀ ਮੰਨ ਲਓ। ਤੇ ਤੁਸੀਂ ਹੁਣ ਇਹ ਦੇਖੋ, ਜੇ ਮੈਂ ਇਹ 'ਤੇ 4000 ਰੁਪਈਆ ਲਾਇਆ ਤਾਂ ਅੱਜ ਉਹ ਕਿੰਨਾ ਗੁਣਾ, ਜੇ ਮੈਂ ਇਹਨੂੰ ਵੇਚਾਂ ਅੱਜ ਕਿੰਨੇ ਦੀ ਵਿਕੂਗੀ ਇਹ, ਹੈ ਨਾ? 4000 ਤੋਂ ਵੀ ਕਿਤੇ 10 ਗੁਣਾ, 10 ਗੁਣਾ ਤੋਂ ਵੀ ਵੱਧ ਦੀ ਹੋਈ ਪਈ ਆ, ਕਿਉਂਕਿ ਜੀ ਇਹ ਲੱਖਾਂ 'ਚ ਵਿਕਦੀਆਂ ਨੇ। ਹੁਣ ਤੁਹਾਨੂੰ ਵੀ ਪਤਾ, ਲੱਖ ਤੋਂ ਘੱਟ ਕੋਈ ਵੀ ਜੇ ਆਪਾਂ HF ਗੈਂ ਲੈਂਦੇ ਹਾਂ ਜਾਂ ਕੋਈ ਵੀ ਪਸ਼ੂ ਲੈਂਦੇ ਹਾਂ, ਨਹੀਂ ਆਉਂਦਾ ਹੈਗਾ। ਅੱਜ ਇਹਦੀ ਕੀਮਤ ਲੱਖਾਂ 'ਚ ਹੋਈ ਪਈ ਆ। ਜੇ ਉਸ ਟਾਈਮ 2 ਸਾਲ ਪਹਿਲਾਂ ਮੈਂ ਇਹਦੇ 'ਤੇ ਆਪਣੇ 4000 ਰੁਪਈਏ ਲਾਏ, ਹੈ ਨਾ, ਤਾਂ ਅੱਜ ਮੈਨੂੰ ਇਹ ਇੰਨੀ ਕੀਮਤ ਦੀ ਇਹ ਮੇਰੇ ਕੋਲ ਵਹਿੜੀ ਖੜ੍ਹੀ ਹੈ। ਇਹਨੂੰ ਮੈਂ ਕਿਸੇ ਵੀ ਟਾਈਮ ਮਤਲਬ ਜੇ ਸੇਲ ਕਰਨਾ ਹੋਵੇ ਕਰ ਸਕਦੀ ਹਾਂ। ਤੇ ਜੇ ਮੈਂ ਉਹੀ ਉਹ 4000 ਰੁਪਈਆ ਬੈਂਕ ਦੇ ਵਿੱਚ ਜਮ੍ਹਾਂ ਕਰਦੀ, ਸ਼ਾਇਦ ਉਹ ਮੈਨੂੰ ਨਹੀਂ ਇੰਨਾ ਇਨਕਮ ਦੇਣੀ ਸੀ ਉਹਨੇ। 4000 ਦੇ ਵਿੱਚ ਜੇ ਮੈਂ FD ਵੀ ਕਰਾ ਦਿੰਦੀ ਤਾਂ ਵੀ ਉਹ ਸਾਲ ਦੇ ਵਿੱਚ ਵੀ ਨਹੀਂ ਵਧਣਾ ਸੀਗਾ, ਜਿਹੜੇ ਇਹ ਮੈਨੂੰ 2 ਸਾਲ ਦੇ ਵਿੱਚ ਇਹਨੇ ਦੁੱਗਣੇ ਕਰਤੇ। ਤੇ ਅੱਜ ਇਹ ਆਪਣੇ ਕੋਲ ਦੁੱਧ ਵੀ ਦੇ ਰਹੀ ਆ ਤੇ ਗਾਹਾਂ ਨੂੰ ਫੇਰ ਆਸ ਹੋਊਗੀ, ਹੈ ਨਾ।
ਤੇ ਕਿੰਨੀ ਸਾਂਭੀ ਸੀ? ਸਿਰਫ ਮੈਂ ਇਹ 4 ਤੋਂ 5 ਮਹੀਨੇ ਸਾਂਭੀ ਆ ਕਰਾਉਣ ਤੋਂ ਪਹਿਲਾਂ। ਤੇ ਇਸ ਤਰ੍ਹਾਂ ਹੀ ਮੈਂ ਕਰਦੀ ਹੁੰਦੀ ਹਾਂ ਹਮੇਸ਼ਾ, ਜਦੋਂ ਵੀ ਜੇ ਤਾਂ ਆਪਣੇ ਘਰ ਦੀ ਕੋਈ ਕੱਟੀ ਵਗੈਰਾ, ਵੱਛੀ ਵਗੈਰਾ ਹੋ ਗਈ ਤਾਂ ਮੈਂ ਉਹਨੂੰ ਪਾਲੂੰਗੀ, ਜਾਂ ਫਿਰ ਆਪਾਂ ਇੱਦਾਂ ਥੋੜ੍ਹੇ ਜਿਹੇ ਪੈਸੇ ਲਾ ਕੇ ਲੈ ਲੈਂਦੇ ਹੁੰਦੇ ਹਾਂ ਮੁੱਲ। ਇਸੇ ਤਰ੍ਹਾਂ ਹੀ ਮੈਂ ਇੱਕ ਕੱਟੀ ਲਈ ਸੀਗੀ, ਉਹ ਲਈ ਸੀਗੀ ਮੈਂ 3500 ਦੀ, ਉਹ ਵੀ 3500 ਦੀ ਲਈ ਸੀ। ਤੇ ਉਹ 3500 ਦੀ ਲਈ ਹੋਈ ਸਾਨੂੰ ਨਾ ਕੋਈ ਪ੍ਰੋਬਲਮ ਆ ਗਈ ਤੇ ਫਿਰ ਮੈਂ ਉਹ 15,000 ਦੀ ਵੇਚੀ। ਸਾਲ ਤੋਂ ਬਾਅਦ ਜਦੇ ਵੇਚ ਤੀ ਤੀਗੀ, ਸਾਲ ਕੁ ਰੱਖ ਕੇ ਮੈਂ ਉਹ 15,000 ਦੀ ਦੇ ਤੀ। ਇਸ ਤਰ੍ਹਾਂ ਹੀ ਆ, ਜੇਕਰ ਆਪਾਂ ਹੈ ਨਾ ਇਹਨਾਂ ਪਸ਼ੂਆਂ 'ਤੇ ਆਪਾਂ ਪੈਸੇ ਲਾਵਾਂਗੇ ਤਾਂ ਆਪਣੇ ਖਰਾਬ ਨਹੀਂ ਹੁੰਦੇ, ਸਗੋਂ ਦੁੱਗਣੇ ਹੁੰਦੇ ਆ, ਦੁੱਗਣੇ ਤੋਂ ਵੀ ਵੱਧੇ ਹੁੰਦੇ ਨੇ। ਤੁਸੀਂ ਦੇਖ ਲਓ ਕਿੰਨੇ ਕੁ ਵੱਧਦੇ ਨੇ, ਹੈ ਨਾ, ਜੇ ਆਪਾਂ ਥੋੜ੍ਹੇ ਜਿਹੇ ਪੈਸੇ ਲਾ ਕੇ। ਇਸ ਤਰ੍ਹਾਂ ਜੇ ਆਪਾਂ ਪਸ਼ੂਆਂ ਦੇ ਵਿੱਚ ਪੈਸਾ ਲਾਉਂਦੇ ਹਾਂ, ਆਪਣਾ ਖਰਾਬ ਨਹੀਂ ਹੁੰਦਾ। ਬਸ ਥੋੜ੍ਹੀ ਜਿਹੀ ਮਿਹਨਤ ਆਉਂਦੀ ਆ, ਉਹ ਆਪਾਂ ਨੂੰ ਕਰਨੀ ਪੈਣੀ ਆ। ਕੰਮ ਕੋਈ ਵੀ ਆ ਜੀ, ਮਿਹਨਤ ਤੋਂ ਬਗੈਰ ਨਹੀਂ ਹੁੰਦਾ ਹੈਗਾ। ਜੇ ਮਿਹਨਤ ਕਰਾਂਗੇ ਤਾਂ ਹੀ ਉਹਦਾ ਫਲ ਮਿਲਦਾ ਏ। ਮੈਂ ਮਿਹਨਤ ਕਰੀ ਆ ਤਾਂ ਅੱਜ ਉਸ ਦਾ ਨਤੀਜਾ ਤੁਹਾਡੇ ਸਾਹਮਣੇ ਆ। ਮੈਂ ਤਾਂ ਹਰ ਇੱਕ ਨੂੰ ਇਹੀ ਕਹਿੰਦੀ ਹੁੰਦੀ ਆ ਵੀ ਮਿਹਨਤ ਕਰੋ, ਮਿਹਨਤ ਕਰਕੇ ਜੋ ਕੁਛ ਮਰਜ਼ੀ ਬਣਾ ਲਓ। ਜਿਹੜਾ ਆਪਾਂ ਜਲਦੀ, ਹੈ ਨਾ, ਕਹਿੰਦੇ ਹਾਂ ਵੀ ਜਲਦੀ ਅਮੀਰ ਹੋ ਜਾਈਏ, ਜਲਦੀ ਅਮੀਰ ਹੋਣ ਦੇ ਚੱਕਰ ਦੇ ਵਿੱਚ ਥੋੜ੍ਹੇ ਜਿਹੇ ਗਲਤ ਕੰਮ ਕਰਨ ਲੱਗ ਜਾਂਦੇ ਹਾਂ, ਉਹ ਵੀ ਸਹੀ ਨਹੀਂ ਗੇ। ਉਹ ਸਗੋਂ ਆਪਣੇ ਕੋਲੋਂ ਦੁੱਗਣੇ ਹੋ ਕੇ ਨਿਕਲਦੇ ਆ। ਸਿਰਫ ਇਮਾਨਦਾਰੀ ਦਾ ਕੰਮ ਕਰੋ, ਇਮਾਨਦਾਰੀ ਨਾਲ ਹੀ ਅੱਗੇ ਵਧਿਆ ਜਾ ਸਕਦਾ ਹੈ। ਸਹਿਜ ਦੇ ਪਾਪਾ ਵੀ ਇਹੀ ਕਹਿੰਦੇ ਹੁੰਦੇ ਤੇ ਕਹਿੰਦੇ ਵੀ ਜੇ ਬਾਬੇ ਨਾਨਕ ਕੋਲ ਕੀ ਕੁਛ ਨਹੀਂ ਸੀਗਾ, ਹੈ ਨਾ, ਜੇ ਉਹ ਚਾਹੁੰਦਾ ਅੱਜ ਸਭ ਕੁਛ ਖੜ੍ਹਾ ਕਰ ਸਕਦਾ ਸੀਗਾ। ਤੇ ਉਹਨਾਂ ਦੀ ਵੀ ਇਹੀ ਸੋਚ ਆ ਤੇ ਉਹ ਵੀ ਇਹੀ ਕਹਿੰਦੇ ਹੁੰਦੇ ਆ, ਕਹਿੰਦੇ ਵੀ ਹੈ ਨਾ, ਮਿਹਨਤ ਕਰਨੀ ਆ, ਮਿਹਨਤ ਕਰਕੇ ਅੱਗੇ ਆਉਣਾ, ਕਦੇ ਵੀ ਗਲਤ ਕੰਮ ਕਰਕੇ ਅੱਗੇ ਨਾ ਆਓ, ਹਮੇਸ਼ਾ ਮਿਹਨਤ ਕਰੋ, ਮਿਹਨਤ ਦਾ ਫਲ ਹਮੇਸ਼ਾ ਚੰਗਾ ਹੀ ਹੁੰਦਾ। ਤੇ ਬਾਕੀ ਜੀ ਤੁਹਾਨੂੰ ਸਮਝ ਲੱਗ ਗਈ ਹੋਊਗੀ ਕਿ ਮੈਂ ਕਿਉਂ ਕਿਹਾ ਵੀ ਇਸ ਬੈਂਕ ਵਿੱਚ ਪੈਸੇ ਰੱਖੋ ਜਾਂ ਲਗਾਓ, ਹੈ ਨਾ, ਤੁਹਾਡੇ 10 ਗੁਣਾ ਵਧਣਗੇ। ਤੇ ਮੈਂ ਤੁਹਾਨੂੰ ਪ੍ਰੂਫ ਦੇ ਤਾ ਕਿ ਮੈਂ ਇਹਨਾਂ ਪਸ਼ੂਆਂ 'ਤੇ ਪੈਸੇ ਲਾਏ ਤੇ ਅੱਜ ਉਹਨਾਂ ਦੀ ਕੀਮਤ ਦੇਖ ਲਓ ਲੱਖਾਂ 'ਚ ਹੋਈ ਪਈ ਆ ਇੱਕ ਵਹਿੜੀ ਦੀ। ਬਾਕੀ ਜਿਹੜੀਆਂ ਦੋ ਮੂਹਰੇ ਮੈਸਾਂ ਦੇਖ ਰਹੇ ਹੋ, ਇਹ ਵੀ ਆਪਣੇ ਘਰ ਦੀਆਂ ਪਾਲੀਆਂ ਹੋਈਆਂ ਨੇ ਤਾਂ। ਤੇ ਇਸ ਤੋਂ ਪਹਿਲਾਂ ਵੀ ਮੈਂ ਇੱਕ ਸੇਲ ਕਰੀ ਆ, ਉਹ ਵੀ ਆਪਣੇ ਘਰ ਦੀ, ਉਹ ਛੋਟੀ ਜਿਹੀ ਵੱਛੀ ਪਾਲੀ ਸੀਗੀ ਤੇ ਉਹ ਵੀ ਆਪਾਂ ਸੇਲ ਕਰੀ ਤੇ ਆਪਾਂ ਨੇ ਇਨਵਰਟਰ ਲਵਾਇਆ, ਹੋਰ ਆਪਣੇ ਜਿਹੜੇ ਕੰਮ ਕਰਨੇ ਵਾਲੇ ਸੀਗੇ ਉਹ ਕਰੇ। ਪਲੀਜ਼ ਇਹਨਾਂ ਕੰਮਾਂ ਦੇ ਵਿੱਚ ਕੋਈ ਘਾਟਾ ਨਹੀਂ, ਵੱਧ ਚੜ੍ਹ ਕੇ ਅੱਗੇ ਆਓ ਤੇ ਆਪਣੇ ਬੱਚਿਆਂ ਨੂੰ ਵੀ ਨਾਲ ਲਾਓ ਇਸ ਕੰਮ ਦੇ ਵਿੱਚ। ਮੈਂ ਤਾਂ ਹੀ ਆਪਣੇ ਬੱਚੇ ਇਸ ਕੰਮ ਨਾਲ ਜੋੜੇ ਹੋਏ ਨੇ ਤੇ ਮੈਂ ਚਾਹੁੰਦੀ ਹਾਂ ਕਿ ਉਹ ਵੀ ਇਹ ਕੰਮ ਕਰਨ ਤੇ ਅੱਗੇ ਆਉਣ, ਹੈ ਨਾ। ਤੇ ਤੁਹਾਡੇ ਸਾਹਮਣੇ ਹੀ ਆ, ਨਾਲ ਕਰਾਉਂਦੇ ਨੇ, ਹੈ ਨਾ, ਮੇਰੇ ਉਹ। ਤੇ ਲਓ ਜੀ, ਅੱਗੇ ਹੁਣ ਆਪਾਂ ਲੱਗ ਗਏ ਇੱਥੇ ਸਬਜ਼ੀ ਨੂੰ ਤੜਕਾ ਲਾਉਣ। ਸਬਜ਼ੀ ਨੂੰ ਤੜਕਾ ਲਾਉਣ ਨੂੰ ਹਨੇਰਾ ਹੀ ਹੋ ਗਿਆ ਸੀਗਾ। ਸਹਿਜਪ੍ਰੀਤ ਵੀ ਵਾਪਸ ਆ ਗਿਆ ਸੀਗਾ ਤੇ ਜਦ ਨੂੰ ਮੈਂ ਹੋਰ ਕੰਮ ਕਰੀ, ਉਹਨੇ ਅੱਗ ਵਗੈਰਾ ਬਾਲਤੀ ਸੀਗੀ ਤੇ ਨਾਲ ਤੜਕਾ ਲਵਾਉਣ ਲੱਗ ਗਿਆ ਸੀਗਾ। ਤੜਕਾ ਆਪਾਂ ਲਾਇਆ ਜੀ ਸ਼ਿਮਲਾ ਮਿਰਚ ਨੂੰ। ਤੇ ਜਸਕਰਨ ਵੀ ਜਦ ਤੱਕ ਪਾਰਕ ਦੇ ਵਿੱਚੋਂ ਮੁੜ ਆਇਆ ਸੀਗਾ, ਇਹ ਵੀ ਬੈਠਾ ਏ ਕੋਲ।
ਤੇ ਸਹਿਜਪ੍ਰੀਤ ਨੂੰ ਕਹਿ ਰਿਹਾ ਸੀਗਾ, ਕੋਈ ਤਾਰ ਦਾ ਜੋੜ ਲਾਉਣਾ ਸੀ, ਉਹਨੂੰ ਕਹਿੰਦਾ ਸੀਗਾ, ਕਹਿੰਦਾ ਵੀ ਚੱਲ ਲਾ ਦੇ। ਤੇ ਸਹਿਜਪ੍ਰੀਤ ਮੰਨ ਨਹੀਂ ਰਿਹਾ ਸੀ, ਕਹਿੰਦਾ ਵੀ ਹਨੇਰਾ ਹੋ ਗਿਆ, ਚਲੋ ਮੈਂ ਸਵੇਰੇ ਲਾ ਦੂੰਗਾ। ਤੇ ਇਸੇ ਕਰਕੇ ਉਹ ਸਾਈਡ 'ਤੇ ਰੁੱਸਿਆ ਜਿਹਾ ਬੈਠਾ ਸੀਗਾ। ਤੇ ਬਾਕੀ ਜੀ ਤੜਕਾ ਲਾ ਕੇ ਇਸ ਤੋਂ ਬਾਅਦ ਜਦੇ ਆਪਾਂ ਨਾਲ ਦੀ ਨਾਲ ਰੋਟੀ ਲਾ ਲਾਂਗੇ। ਰੋਟੀ ਲਾ ਕੇ ਫਿਰ ਹੋਰ ਜਿਹੜੇ ਸਾਰੇ ਕੰਮ ਨਿਬੇੜ ਕੇ ਬਾਕੀ ਫਿਰ ਪਸ਼ੂਆਂ ਕੋਲ ਆਪਾਂ ਗੇੜਾ ਮਾਰ ਕੇ ਫਿਰ ਉਸ ਤੋਂ ਬਾਅਦ ਆਪਣੇ ਸੌਂਦੇ ਹੁੰਦੇ ਹਾਂ। ਪਸ਼ੂਆਂ ਕੋਲ ਰਾਤ ਤੱਕ ਮੈਂ ਕਈ ਗੇੜੇ ਲੱਗ ਜਾਂਦੇ ਨੇ, ਜਿੰਨਾ ਚਿਰ ਮਤਲਬ ਆਪਾਂ ਪੈਂਦੇ ਨਹੀਂ, ਓਨਾ ਚਿਰ ਆਪਾਂ ਗੇੜੇ ਮਾਰਦੇ ਰਹਿੰਦੇ ਹੁੰਦੇ ਹਾਂ ਪਸ਼ੂਆਂ ਕੋਲ। ਬਾਕੀ ਜੀ ਤੁਸੀਂ ਦੱਸ ਦਿਓ ਹੈ ਨਾ, ਜੋ ਮੈਂ ਗੱਲਾਂ ਕਹੀਆਂ ਨੇ ਇਹ ਸਹੀ ਨੇ ਕਿ ਗਲਤ ਨੇ, ਹੈ ਨਾ। ਜੇ ਤੁਹਾਡੇ ਕੋਲ ਇੱਦੋਂ ਕੋਈ ਵਧੀਆ ਕੋਈ ਬੈਂਕ ਆ ਤਾਂ ਉਹ ਵੀ ਦੱਸ ਦਿਓ ਵੀ ਜਿੱਥੇ ਆਪਾਂ ਪੈਸਾ ਲਾ ਕੇ ਆਪਣੇ ਪੈਸੇ ਸੇਫ ਨੇ। ਇਸ ਬੈਂਕ ਵਿੱਚ ਸੇਫ ਨੇ ਜਿੱਥੇ ਆਪਾਂ ਲਾਉਂਦੇ ਹਾਂ, ਤੇ ਮੈਨੂੰ ਨਹੀਂ ਲੱਗਦਾ ਇੱਦੋਂ ਵਧੀਆ ਕੋਈ ਜਗ੍ਹਾ ਏ ਆਪਣੇ ਪੈਸੇ ਦੀ ਵਰਤੋਂ ਕਰਨ ਲਈ, ਹੈ ਨਾ, ਪੈਸਿਆਂ ਨੂੰ ਦੁੱਗਣਾ ਚੌਗਣਾ ਕਰਨ ਲਈ। ਤੇ ਇਹ ਬਹੁਤ ਵਧੀਆ ਏ ਕਿੱਤਾ, ਇਸ ਵਿੱਚ ਵੱਧ ਚੜ੍ਹ ਕੇ ਆਓ ਸਾਰੇ ਅੱਗੇ ਤੇ ਸਾਰੇ ਭੈਣ ਭਰਾ ਜ਼ਰੂਰ ਇਸ ਕੰਮ ਨੂੰ ਅਪਣਾਓ, ਹੈ ਨਾ। ਬਹੁਤ ਪਿਛੜਦੇ ਜਾ ਰਹੇ ਨੇ ਲੋਕ, ਛੱਡਦੇ ਜਾ ਰਹੇ ਨੇ ਕੰਮ ਨੂੰ। ਇਹ ਕੰਮ ਨੂੰ ਨਾ ਛੱਡੋ। ਜੇ ਜ਼ਿਆਦਾ ਨਹੀਂ ਹੁੰਦਾ, ਘੱਟੋ ਘੱਟ ਇੱਕ ਦੋ ਰੱਖ ਲਓ, ਆਪਦੇ ਘਰ ਜੋਗੀਆਂ ਰੱਖ ਲਓ, ਤਾਂ ਜੋ ਆਪਾਂ ਨੂੰ ਸ਼ੁੱਧ ਪਿਓਰ ਦੁੱਧ ਮਿਲ ਸਕੇ, ਸ਼ੁੱਧ ਚੀਜ਼ਾਂ ਮਿਲ ਸਕਣ, ਸਾਰਾ ਕੁਛ। ਆਪਣਾ ਵੱਧ ਚੜ੍ਹ ਕੇ ਕੰਮ ਕਰੋ, ਇਹਨਾਂ ਕੰਮਾਂ ਵੱਲ ਆਓ। ਤੇ ਬਾਕੀ ਜੀ ਹੋਰ ਮੈਂ ਕੁਛ ਨਹੀਂ ਕਹੂੰਗੀ, ਜੇ ਕੁਛ ਗਲਤ ਕਹਿ ਹੋ ਗਿਆ ਤਾਂ ਸੌਰੀ ਆ ਜੀ ਆਪਾਂ। ਪਰ ਜੀ ਮੈਨੂੰ ਬਹੁਤ ਵਧੀਆ ਲੱਗਦਾ ਇਹ ਕੰਮ ਕਰਨਾ ਤੇ ਆਪਾਂ ਕਰਦੇ ਰਹਾਂਗੇ ਤੇ ਅੱਗੇ ਵਧਦੇ ਰਹਾਂਗੇ। ਸੁਪਨੇ ਦੇਖੋ ਤੇ ਸੁਪਨਿਆਂ ਨੂੰ ਪੂਰਾ ਕਰੋ, ਮਿਹਨਤ ਦੇ ਨਾਲ ਅੱਗੇ ਵਧਦੇ ਰਹੋ। ਤੇ ਬਸ ਜੀ ਆਪਾਂ ਆਪਣੀ ਅੱਜ ਦੀ ਵੀਡੀਓ the we and ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਨਵੇਂ ਟੌਪਿਕ ਦੇ ਨਾਲ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਜਿਹੜੇ ਨਵੇਂ ਆਏ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਪੁਰਾਣੇ ਆ ਉਹਨਾਂ ਦਾ ਤਾਂ ਹੈਗਾ ਹੀ ਆ ਜੀ। ਚਲੋ ਜੀ, ਮਿਲਦੇ ਹਾਂ ਜੀ ਕੱਲ੍ਹ ਨੂੰ ਤੇ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Okay, bye bye, Tata.